ਆਏ ਓਏ
ਹੈਲੋ ਗਾਇਸ, ਕੀ ਹਾਲ ਚਾਲ ਨੇ ਤੁਹਾਡੇ? ਤੇ ਅੱਜ ਦੇ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸੈਮ ਬਾਕਸ।
ਤੇ ਅੱਜ ਸਾਡੇ ਪਿੰਡ ਸੀਗਾ ਮੇਲਾ, ਤੇ ਮੇਲੇ ਦਾ ਵਲੌਗ ਮੈਂ ਕਿਹਾ ਬਣਾ ਲਈਏ। ਤੇ ਵੇਖੋ ਵਲੌਗ ਨੂੰ ਐਂਡ ਸੀਦਾ, ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ।
ਝੋਨੇ ਲੱਗੇ ਆ, ਝੋਨੇ ਲੱਗੇ ਆ, ਝੋਨੇ ਲੱਗੇ ਤੇ ਰੰਗ ਕਾਲੇ ਹੋ ਗਏ।
ਆਹ ਮੁੰਡਾ ਬਹੁਤ ਖੁਸ਼ ਹੁੰਦਾ। ਲਓ ਵੀ ਮਿੱਤਰੋ, ਚੋਬਰ ਹੋ ਗਿਆ ਤਿਆਰ, ਰੈਡੀ ਸ਼ੈਡੀ ਹੋ ਕੇ ਮੇਲਾ ਵੇਖਣ ਆ ਚੁੱਕੇ ਆ। ਆਹ ਸ਼ੂਟ ਕਰਨ ਦਿਆ ਮੇਲੇ ਦਾ, ਵੇਖੋ ਜੀ। ਤੇ ਬਾਜ਼ੀਆਂ ਬੂਜੀਆਂ ਲੱਗੀਆਂ ਪੂਰੀਆਂ, ਐਨਕਾਂ ਲਾ ਕੇ ਚੋਬਰ ਮੈਂ ਨਾ ਫਿਰਦੇ ਆ, ਪੂਰੀ ਟੌਰ ਕੱਢੀ ਹੋਈ ਐ।
ਹੋਣੀ ਇੱਥੇ ਜਗਬੀਰ ਨਾਲ ਦੀ ਹੋਣੀ ਮੇਰੀ ਮਮਾ ਹੁਣ ਰਾਸ਼ੀ ਜੀ।
ਉਹ ਬੈਟਰੀ ਵਾਲਾ ਪੱਖਾ ਲੈਣ ਦੇ ਮੁੰਡੇ ਮੈਂ ਨਾ।
ਦੋਵੇਂ ਬੈਟਰੀ ਵਿੱਚ ਪਾ ਲਈ।
ਆਏ ਓਏ,
ਉਹ ਵੇਖੋ ਮਿੱਤਰੋ, ਚੱਲ ਪਿਆ, ਹਵਾ ਲੈਂਦੇ ਹੁਣ।
ਇੱਥੇ ਤੱਕ ਆਉਂਦੀ ਆ ਵਾ,
ਚਲਾਈ ਅੰਕਲ ਮੜਿਆ ਲੈ।
ਚਲਾਈ
ਆਉਂਦੀ ਆ,
ਆਉਂਦਾ ਹੀ ਹਵਾ
ਅੰਕਲ, ਚਲਾਈ ਮਾੜਾ ਜਿਹਾ ਇਹ ਆਂਦਾ।
ਆਉਂਦੀ।
ਮਾਂ ਬੜੀ ਆਊਗੀ ਹਵਾ।
ਤੇ ਮਾਮਾ
ਚੱਲ ਬੈਟਰੀਆਂ ਦੇ ਤੂੰ ਛੱਡ ਖੜਾ, ਦੋ ਬੈਟਰੀਆਂ ਦੇ ਆਪਾਂ।
ਕਿਹੜੀਆਂ ਬੈਟਰੀਆਂ ਲੈਣ ਲੱਗਾ ਵਾਂ?
ਆਵੇ
ਬੈਟਰੀਆਂ ਕਿੱਡੀਆਂ ਕੁ ਲੈਣੀਆਂ?
ਕਿੰਨੇ ਦੀ ਆ ਇੱਕ?
ਨਹੀਂ ਤਾਂ ਤੂੰ ਪੜੀ ਜਾਣਾ। ਵੀਹਾਂ ਦੀ
ਆਹ ਬੈਟਰੀ ਲੈਣੀ ਆ
ਦੋ ਲੈਣੀਆਂ, ਇੱਕ ਹੋਰ ਕੱਢ ਦੋ ਬੈਟਰੀ।
ਫਰਾਟੇ ਚੱਲ ਜਾਣੇ ਆ ਇਹਨਾਂ ਦੇ।
ਨਹੀਂ, ਮੈਂ ਅੱਡ ਲੈਣੀਆਂ ਨਾ।
ਹਾਂਜੀ ਵੀਰ ਜੀ, ਫਰਾਟੇ ਚੱਲ ਜਾਣੇ ਇਹਨਾਂ ਦੇ, ਕੱਖ ਨੀ ਹੁੰਦਾ। ਫਰਾਟੇ ਚੱਲ ਜਾਣੇ ਵੀਰ, ਮੈਂ ਦਵਾਂ ਦੇ।
ਮਿੱਤਰੋ,
ਓਏ ਆਹ ਕੀ ਆ, ਚਮਚਾ ਆ ਪੈਨ ਆ ਮਿੱਤਰੋ, ਇਹ ਚੌਲ ਖਾਣ ਵਾਲਾ ਚਮਚਾ।
ਗਰਮੀ ਬਹੁਤ ਆ।
ਓਏ ਮੇਰਾ ਇਰਾਦਾ ਤੂੰ ਸ਼ਾਇਦ ਇਹਦੇ ਤੇ ਵੱਡਾ ਪੱਖਾ ਸੈੱਟ ਹੋ ਜਾਣਾ, ਉਹ ਜਿਹੜਾ ਹੁੰਦਾ ਨੀ ਆ, ਉਹ ਪੰਜਾਂ ਰੁਪਈਆਂ ਦਾ ਮਿਲਦਾ। ਜਾ ਯਾਰ ਤੂੰ ਲਈਏ, ਮੈਂ ਕਰ ਲੂੰਗਾ ਯਾਰ ਸੈੱਟ।
ਆ ਵੀਰ ਨਾ, ਆ ਮੁੰਡਾ ਮੱਲੇ ਦਾ, ਇੱਧਰ ਕਰ ਆਇਆ।
ਆ ਆ ਮੁੰਡੇ ਨੇ ਨਵਾਂ ਜੁਗਾੜ ਲਾ ਲਿਆ, ਆਂਦਾ ਵੱਡਾ ਪੱਖਾ ਲਾ ਲਾਂਗੇ ਇਹਦੇ ਨਾਲ,
ਆ ਮੁੰਡਾ ਸਾਇੰਟਿਸਟ ਬਣਦਿਆ ਵਾ, ਥੋੜਾ ਥੋੜਾ ਗੱਲ ਪ੍ਰੈਕਟਿਸ ਕਰਨ ਦਿਆ।
ਆਂਦਾ ਵੱਡਾ ਪੱਖਾ ਲਾ ਲਾਂਗੇ ਇੱਥੇ।
ਵੱਡਾ ਫਰਾਟਾ ਲਾਉਣਾ ਆਂਦਾ।
ਓਏ ਵਾਹ, ਇਹ ਕਿਤੇ ਸਕੂਲਰ ਥੋੜੀ ਪੈ ਜਾਣਾ, ਪੱਖਾ ਤੇ ਪੱਖਾ ਹੀ ਆ। ਹਾਂ, ਸਹੀ ਗੱਲ,
ਕੂਲਾ ਉਹ ਤੈਨੂੰ ਕਰ ਅੰਕਲ ਦੀ ਫੋਟੋ ਦਿਖਾ।
ਆਂਦਾ ਕੂਲਰ ਥੋੜੀ ਮਿਲ ਜਾਣਾ ਵੀਹਾਂ ਚ।
ਸਹੀ ਗੱਲ ਆ। ਹੈ ਓਏ, ਕਰਦੇ ਤੂੰ ਦੇ ਦੇ ਮੈਨੂੰ ਪੈਕ ਕਰ ਯਾਰ।
ਮੀਆਂ ਦੇ ਵੀਰ ਮੇਰੇ ਨਾਲ ਗੋਲ ਗੱਪੇ ਖਾਓ ਤੇ ਠੰਡੇ ਹੋ।
ਆ ਲਈ ਮੁੰਡੇ ਨੇ ਪੈਕਿੰਗ ਕਰਾ ਲਈ ਐ।
ਨਹੀਂ ਨਿੰਬੂ ਦਾ ਰਸ ਬਣਾ।
ਆਹ ਆਹ ਜਿਹੜਾ ਦੂਸਰਾ ਗੱਚ ਪਾਉਣਾ ਸ਼ੂ ਜਿਹਾ ਜਿਹੜਾ ਉਹ ਵੈਸੇ ਹੁੰਦਾ ਪਰ। ਅੱਛਾ ਸਹੀ ਹੈ।
ਰੇੜੀ ਲਾ ਦੀ,
ਆ
ਸਾਲਿਆ ਉਹਨੂੰ ਪੈਸੇ
ਆਪੇ ਚੱਲਣ ਦਾ ਪਊਗੀ।
ਆ ਉਧਰ ਮੁੰਡਾ ਬ੍ਰੈਸਲੇਟ ਵੇਖਣ ਦਿਆ ਏ।
ਕਿੰਨੇ ਪੈਸੇ ਹੋ ਗਏ? ਸੱਤਰ ਵੀ ਘੱਟ ਨਹੀਂ।
ਹਾਂ, ਤੇਰੇ ਆ ਗਿਆ ਪਸੰਦ
ਵਾਰ ਨਿੱਕੇ ਨਿੱਕੇ ਜਿਹੇ ਉਹ ਤੇ ਵਾਹਵਾ ਤਗੜਾ।
ਹੈ?
ਇੱਧਰ ਤੂੰ ਬਾਬੇ ਨੂੰ ਤੇ ਆ ਤੇ ਆ ਲੈ ਗਾਨੀਆਂ ਆਈਆਂ ਇੰਨੀਆਂ ਵਾਧੂ, ਦਹਾਂ ਦੀ ਇੱਕ, ਦਹਾਂ ਦੀ ਇੱਕ।
ਨਹੀਂ, ਆਪਾਂ ਨਹੀਂ ਲੈਣਾ ਕੁਛ।
ਅਰੇ ਨਿੱਕੇ ਨਿੱਕੇ ਜਿਹੇ ਉਹ ਜਿਹੜਾ ਮੈਂ ਲਿਆਂਦਾ ਵਾਵਾ ਤਗੜਾ
ਬੁੱਟ ਤੇਰੇ ਤੇ ਇਹੋ ਹੀ ਆਉਣਾ ਵਾ।
ਹੈਗੇ ਹੋਰ ਵੱਡੇ ਤੋਂ ਤੋਂ ਵੱਡੇ ਹੈਗੇ ਹੋਰ?
ਕਿੰਨੇ ਦਾ ਏ? ਆ ਲੈ, ਆ ਲੱਲਾ ਫਿਰ, ਆ ਜਿਹੜਾ ਆਵੇ ਆ ਤੈਨੂੰ ਸੂਤਰ ਆਉਣਾ ਹੀ।
ਇਹ ਤੇ ਮੰਮਾ ਗਲ ਗਾਲ ਵਾਲੇ ਆ।
ਤੇ ਇਹੋ ਲੱਲਾ, ਤੈਨੂੰ ਵੱਡੇ ਚਾਹੀਦੇ ਆ।
ਬੂਟਾ ਤੇਰੇ ਵਾਸਤੇ ਤੇ ਇਹੋ ਹੀ ਆ। ਚੱਲ ਇਹ
ਚਲੋ ਇਹ ਮੁੰਡੇ ਦੇ ਆ ਗਿਆ ਪਸੰਦ, ਪਸੰਦ ਆ ਗਿਆ ਪਸੰਦ।
ਖੱਟਾ ਨਹੀਂ ਸਹੀ। ਓਕੇ ਆ। ਖੱਟਾ ਨਹੀਂ ਸਹੀ, ਖੱਟਾ ਨਹੀਂ ਸਹੀ, ਬਲੈਕ ਸਹੀ ਲੱਗਦਾ ਆਪਣੀ ਗੋਰੀ ਬਾਂਹ ਤੇ।
ਆ ਚੋਬਰ ਆਂਦੇ ਮੈਂ ਨਾ ਥੋੜੀ ਸ਼ਾਪਿੰਗ ਨਿੱਕੀ ਨਿੱਕੀ ਕਰਕੇ ਤੇ ਆ ਗਏ ਨੇ ਫੇਰ ਮੇਲੇ ਦੇ ਵਿੱਚ।
trading
ਤੇ ਹੁਣ ਜਾਣੇ ਅੱਗੇ ਸਫ਼ਰ ਵਧਾਉਂਦੇ ਆ।
ਬੋਲੇਂਗੀ ਵੀ ਤੇ ਤਾਂ ਹੀ ਆ ਜਵਾਕਾਂ ਹੀ। ਇੱਧਰ ਚੱਲੀਏ, ਮਾੜਾ ਸ਼ੂਟ ਕਰਨਾ ਮੈਂ।
ਇੱਧਰ ਇੱਧਰ ਆਂਦੇ ਹੁਣ ਜਾਣਾ ਇੱਧਰਲੀ ਬਾਜ਼ਾਰ 'ਚ ਜਾ ਕੇ ਵੇਖਨੇ ਕੀ ਮਾਹੌਲ ਚਾਲ ਆ।
ਹਾਂ, ਇੰਸਟਾਗ੍ਰਾਮ ਤੇ ਰੀਲ ਬਣਾਉਣੀ।
ਆ ਏ ਪਰ ਬਹੁਤ ਤੇਜ਼ ਚੱਲ ਰਿਹਾ ਏ, ਹਜੇ ਕੋਈ ਬੈਠਾ ਨਹੀਂ ਵਿੱਚ, ਗਰਮੀ ਬਹੁਤ ਆ।
ਹਾਂ।
ਇੱਧਰ ਐਕਸ਼ਨ ਜੇ ਮਾਰੀ ਜਾਂਦੇ ਗਾੜੀ ਹੋ ਕੇ। ਇੱਧਰ ਆਪਦੀ ਸਹੇਲੀ ਨਾਲ ਟੱਕਰਿਆ ਆਇਆ ਚੈਟ ਕਰਨ। ਵਾਹ ਕੌਣ ਆ? ਅਨੂ ਹੀ ਵਿਖਾਉਂਦਾ ਨਹੀਂ ਵਿਆਹ ਹੁਣ। ਮਿੱਤਰੋ ਇੱਥੇ ਦੱਸੋ ਕਿੰਨੇ ਕਿੰਨੇ ਹੂਟੇ ਲਏ? ਮੈਂ ਤੇ ਬਹੁਤ ਲਏ ਆ, ਮੈਂ ਨਾ ਇੱਥੇ ਹੀ ਹੂਟੇ ਲੈ ਛੱਡੇ ਆ। ਤੇ ਆਹ ਗਾਇਸ ਆਪਾਂ ਹੁਣ ਆ ਚੁੱਕੇ ਹਾਂ ਦਰਬਾਰ ਦੇ ਅੰਦਰ ਤੇ ਵੇਖਦੇ ਹਾਂ ਸੰਗਤ ਬਹੁਤ ਆਈ ਹੋਈ ਹੈ। ਤੇ ਇਹ ਤੋਂ ਬਾਅਦ ਆਪਾਂ ਜਾਵਾਂਗੇ ਲੰਗਰ 'ਚ। ਲੰਗਰ 'ਚ ਆ ਗਏ ਹਾਂ। ਲੰਗਰ ਮੈਂ ਨਾ ਛਕ ਛੁਕ ਕੇ ਐਂ ਵਧੀਆ ਪੂਰਾ ਲੰਗਰ ਲੱਗਾ ਸੀਗਾ। ਤੇ ਲੰਗਰ ਛਕ ਕੇ ਫਿਰ ਜਾਵਾਂਗੇ ਆਪਾਂ ਕਲਾਕਾਰ ਵੇਖਣ। ਕਲਾਕਾਰ ਵੇਖ ਕੇ ਫਿਰ ਜਾਵਾਂ ਕਬੱਡੀ ਵੇਖਣ। ਤੇ ਹੁਣ ਜਾਂਦੇ ਹਾਂ ਕਲਾਕਾਰ ਵੇਖਣ। ਆ ਜਾਓ ਮਿੱਤਰੋ। ਕਲਾਕਾਰ ਲੱਗਾ ਹੋਇਆ ਹੈ ਸ਼ਰੀਫ ਗਿੱਲ ਮੈਂ ਨਾ, ਤੇ ਗਾਣੇ ਚੱਲਣ ਦਾ ਐਨ ਪੂਰੇ ਵਧੀਆ ਰੌਣਕ ਲਾਈ ਹੋਈ ਹੈ ਗੱਭਰੂ ਨੇ। ਤੇ ਪੂਰੇ ਐਨ ਸੰਗਤ ਆਨੰਦ ਲੈਂਦੀ ਆ। ਤੇ ਮੈਂ ਨਾ ਐਨ ਪੂਰੇ ਨਜ਼ਾਰੇ ਬੰਨੇ ਪਏ ਆ ਮੁੰਡੇ ਨੇ।
ਕੀ ਲੈਣਾ ਏ ਗਵਾਂਢੀਆਂ ਨਾਲ ਲੜ ਕੇ ਮੇਰਾ ਜੀ ਰਵਾਂ ਕਰ ਮਿੱਤਰਾ ਵੇ।
ਸੁਣਾ ਸੀ ਜਨਾਨੀਆਂ ਨੂੰ ਕੱਢ ਕੇ, ਜਿਹੜਾ ਯਾਰ ਸੀ ਜੁਨੀ ਤੋਂ ਹੋਈ ਭੱਜ ਗਏ। ਸੁਣਾ ਸੀ ਜਨਾਨੀਆਂ ਨੂੰ ਕੱਢ ਕੇ, ਜਿਹੜਾ ਯਾਰ ਸੀ ਜੁਨੀ ਤੋਂ ਹੋਈ ਭੱਜ ਗਏ। ਨੀ ਮੇੜਾ ਹੈ ਮੈਦਾਨ ਵੱਜਣਾ,
ਇੱਕ ਮਿੰਟ ਦੀ
ਚੁੱਪ ਕੀਤਿਆਂ ਨੂੰ ਰਹਿਣ ਕੋਈ ਦਿੰਦਾ ਨਾ, ਸ਼ਰੀਕਾਂ ਨਾਲ ਪੈਂਦਾ ਵੱਜਣਾ। ਚੁੱਪ ਕੀਤਿਆਂ ਨੂੰ ਰਹਿਣ ਕੋਈ ਦਿੰਦਾ ਨਾ, ਸ਼ਰੀਕਾਂ ਨਾਲ ਪੈਂਦਾ ਵੱਜਣਾ। ਹਾਏ।
ਥੱਕੇ ਹੋਏ ਸੀ ਜਟਾਤੀਆਂ ਸੀ ਖਾੜੀਆਂ, ਉੱਤੋਂ ਵੱਟ ਕੇ ਤੇ ਛੱਪੀਆਂ ਬਣਾ ਲਿਆ। ਥੱਕੇ ਹੋਏ ਸੀ ਜਟਾਤੀਆਂ ਸੀ ਖਾੜੀਆਂ, ਉੱਤੋਂ ਵੱਟ ਕੇ ਤੇ ਛੱਪੀਆਂ ਬਣਾ ਲਈਆਂ, ਉੱਤੋਂ ਵੱਟ ਕੇ ਤੇ ਛੱਪੀਆਂ ਬਣਾ ਲਈਆਂ ਵੇ ਉਜੜੂ ਕੋ ਘਰ ਮਿੱਤਰਾ। ਕੀ ਲੈਣਾ।
ਗਵਾਂਢੀਆਂ ਨਾਲ ਲੜ ਕੇ ਕਰਾਈ ਦਵਾ।
ਮਿੱਤਰੋ, ਕਲਾਕਾਰਾਂ ਵੇਖ ਕੇ ਤੇ ਆਪਾਂ ਆ ਚੁੱਕੇ ਹਾਂ ਫੇਰ ਦਰਬਾਰ ਲਈ। ਬਾਬਾ ਯੋਗੀ ਪੀਰ ਨਾਂ ਹੀ ਦਰਬਾਰ ਦਾ ਤੇ ਇੱਧਰ ਵੀ ਸੰਗਤ ਦੀ ਸੇਵਾ ਚੱਲਣ ਡਈ ਹੈ।
ਸੇਵਾ ਵੀ ਚੱਲ ਰਹੀ ਹੈ ਨਾਲ ਨਾਲ ਮਿੱਤਰੋ। ਮਿੱਤਰੋ, ਲੰਗਰ ਛਕ ਕੇ ਤੇ ਪਾਣੀ ਪੀਣ ਲੱਗੇ ਆ ਹੁਣ।
ਤੇ ਇੱਥੇ ਹੁਣ ਆਪਾਂ ਪੀਵਾਂਗੇ ਪਾਣੀ, ਤੇ ਬਹੁਤ ਲੱਗ ਗਈ ਸੀ ਉੱਥੇ ਖਲੋਤੇ ਖਲੋਤੇ। ਪਾਣੀ ਪੀ ਪਾ ਕੇ ਹੁਣ ਫੇਰ ਜਾਵਾਂਗੇ ਮੇਲੇ 'ਚ ਘੁੰਮਣ।
ਰੌਣਕ ਬਹੁਤ ਲੱਗੀ ਪਈ ਹੈ।
ਤੇ ਇਹ ਤੋਂ ਬਾਅਦ ਆਪਾਂ ਵੇਖਾਂਗੇ ਕਬੱਡੀ। ਕਬੱਡੀ ਵੇਖ ਕੇ ਕਬੱਡੀ ਵੇਖ ਕੇ ਬਾਅਦ 'ਚ ਮੇਲਾ ਹੋ ਜਾਣਾ ਖਤਮ ਤੇ ਆਜੋ ਕਬੱਡੀ ਵੇਖਣ ਚੱਲੀਏ।
ਬੋਲਦੇ ਆ ਵੀ ਆਹ ਨਾਮ ਉਹਨਾਂ ਬੱਚਿਆਂ ਨੂੰ ਦਿੱਤੇ ਜਾਂਦੇ, ਦੇਸੀ ਘਿਓ ਦੇ ਨਾਲ ਵੀ ਸਨਮਾਨ ਹੁੰਦੇ ਆ।
ਹੁਣ ਆ ਗਿਆ ਕਬੱਡੀ ਵੇਖਣ ਤੇ ਮੈਂ ਨਾ ਡੀਜੇ ਡੂਜੇ ਲੱਗੇ ਹੋਏ ਆ, ਰਸ਼ ਬਹੁਤ ਹੋਇਆ ਪਿਆ ਏ।
ਪੰਨੂ ਮੀਡੀਆ ਵਾਲੇ ਅੱਜ ਦਾ ਜਿਹੜਾ ਲਾਈਵ ਪ੍ਰੋਗਰਾਮ ਕਰ ਰਿਹਾ ਹੈ,
ਤੇ ਵੇਖਦੇ ਆ ਕਿ ਮੈਚ ਹੁਣ ਕੀ ਬਣਦਾ ਏ।
ਫੈਸਲਾ ਲਾ ਕੇ ਦੀ ਵੱਡੀ ਵੈਬਸਾਈਟ ਹੈ, ਭਰਾ ਸਾਡੇ ਪੁੱਜੇ ਹੋਏ ਆ। ਸਾਊਂਡ ਬਾਈ ਦਾ ਵੀ ਧੰਨਵਾਦ ਹੈ, ਰੱਤੇ ਖੁੱਡੇ ਵਾਲੇ ਨੇ ਬਹੁਤ ਪਿਆਰੀ ਸਾਊਂਡ ਲਾਈ ਹੈ ਤੇ ਮੈਚ ਵੀ ਸੋਹਣਾ ਖੇਡਿਆ ਜਾ ਰਿਹਾ ਹੈ।
ਆ ਜਾਓ, ਮੈਂ ਨਾ ਪੂਰੇ ਆਨੰਦ ਬੰਨੇ ਪਏ ਆ ਮੇਲੇ ਦੇ ਤੇ।
ਦਦੇਹਰ ਸਾਹਿਬ ਤੇ ਘਰਿਆਲੇ ਦੀਆਂ ਟੀਮਾਂ ਗਰਾਊਂਡ ਦੇ ਨੇੜੇ ਆ ਜਾਣ ਜੀ।
ਕਬੱਡੀ ਹੋਣ ਲੱਗੀ ਹੈ ਸ਼ੁਰੂ, ਟਾਈਮ ਸਿਰ ਹੀ ਪਹੁੰਚ ਗਏ ਆ।
ਦੇਸ਼ ਭਗਤ ਬਾਬਾ ਵਿਸਾਖਾ ਸਿੰਘ ਜੀ ਸਪੋਰਟਸ ਕਲੱਬ ਦਦੇਹਰ ਸਾਹਿਬ ਤੇ ਬਾਬਾ ਢੋਲੇ ਸ਼ਾਹ ਪੀਰ ਕਬੱਡੀ ਕਲੱਬ ਘਰਿਆਲਾ,
ਤੇ ਆ ਪੈ ਚੁੱਕੀ ਹੈ, ਨਹੀਂ ਨਹੀਂ, ਹਜੇ ਨਹੀਂ ਪਈ ਰੇਡ। ਮੈਂ ਨਾ ਰੇਡ ਪਾਊਗੀ ਹੁਣ ਤੇ ਵੇਖਦੇ ਹਾਂ ਕੀ ਮਾਹੌਲ ਚਾਲ ਬਣਦਾ ਏ।
ਇਹ ਵੀ ਟੀਮਾਂ ਦੋਵੇਂ ਬਿਲਕੁਲ ਸਮੇਂ ਦੇ ਵਿੱਚ ਆ ਜਾਣ, ਕਿਉਂਕਿ ਸਮਾਂ ਕਬੱਡੀ ਦਾ ਜੇ ਕਹਿ ਦਈਏ ਬੂਟੇ ਬਾਈ ਹੋ ਚੁੱਕਿਆ ਹੈ।
ਕਰ ਦੋ ਸ਼ੁਰੂ। ਮੈਂ ਨਾ ਰੇਡ ਪੈ ਚੁੱਕੀ ਹੈ ਮੇਰੇ ਵੀਰੋ।
ਲਿਆ ਨਾਲ ਬੱਬੂ ਖੋਸੇ ਕੋਟਲੇ ਵਾਲੇ ਨੂੰ। ਇਹ ਫਿਰ ਕਾਉਂਦਾ ਹੁੰਦਾ ਇੰਸਟਾਗ੍ਰਾਮ ਤੇ ਕੱਟ ਕੱਟ ਕੇ ਜਿਹੜੀਆਂ ਮੈਚ ਦੇ ਆਪਾਂ ਬੋਲਦੇ ਆ ਨਾ, ਇਹ ਫਿਰ ਮਗਰ ਖਲੋਤਾ ਪਾਈ ਜਾਂਦਾ ਹੁੰਦਾ ਵੀਡੀਓ, ਜਿਹੜੀ ਚੰਗੀ ਲੱਗਦੀ ਉਹਨੂੰ ਫਿਰ ਅਪਲੋਡ ਕਰ ਦਿੰਦਾ ਹੈ।
ਤੇ ਮੁੰਡਾ ਜਾਂਦਾ ਹੋਇਆ ਪੱਟਾਂ ਤੇ ਥਾਪੀਆਂ ਮਾਰਦਾ ਤੇ ਉਹ ਮੈਂ ਨਾ ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ
ਪੈਂਦੀ ਰੇਡ, ਛੋਟਾ ਨਾਗ ਪਾ ਕਬੱਡੀ, ਤਗੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਚੁੱਕਿਆ ਹੈ।
ਓ।
ਸਾਈਡਾਂ ਚੇਂਜ ਹੋ ਚੁੱਕੀ ਹੈ। ਜਿਹੜੀ ਦਦੇਹਰ ਸਾਹਿਬ ਦੀ ਟੀਮ ਇਹ ਬਿਲਕੁਲ ਟੈਂਕੀ ਵਾਲੇ ਪਾਸੇ ਆ ਚੁੱਕੀ ਹੈ ਤੇ ਪਣਗੋਟੇ ਦਾ ਕਲੱਬ ਹੈ ਜਿਹੜਾ, ਖੇਡਦੇ ਤਾਂ ਦੋਵੇਂ ਰਾਜੇ ਦੇ ਦੇਖ ਰੇਟ ਹੈ, ਪਰ ਕਲੱਬ ਦੋ ਤਿਆਰ ਕੀਤੇ ਹੈ, ਇੱਕ ਪਣਗੋਟਾ ਇੱਕ ਦਦੇਹਰ ਸਾਹਿਬ। ਵੱਟੇ ਨੂੰ ਫੇਰ ਵਖਤ, ਆਓ ਵੱਟੇ ਨੂੰ ਫੇਰ ਵਖਤ, ਆਓ ਵੱਟੇ ਨੂੰ ਫੇਰ ਵਖਤ, ਆਓ ਵੱਟੇ ਨੂੰ ਫੇਰ ਵਖਤ ਪੈ ਗਿਆ ਲੱਗਦਾ ਮੈਨੂੰ। ਵੱਟਿਆ ਭੱਜ ਭੱਜ, ਤੇਰੇ ਵਿੱਚ ਅਜੇ ਦਮ ਹੈਗਾ ਵੱਟਿਆ, ਤੂੰ ਭੱਜ ਸਕਦਾ ਹੈ। ਉਹ ਵੱਟਿਆ ਛੱਡ ਦੇ ਹੁਣ ਖਹਿੜਾ। ਮਾਰੋ ਤਾੜੀਆਂ ਯਾਰ, ਛੋਟੇ ਛੋਟੇ ਬੱਚਿਆਂ ਲਈ ਵੀ ਮਾਰ ਦਿਆ ਕਰੋ ਖੁੱਲ ਕੇ ਤਾੜੀਆਂ। ਬਾਈ ਇੱਕ ਮੈਕ ਹੋਰ ਲਾ ਦੇ ਮੇਰਾ ਵੀਰ ਬੂਟਾ, ਸਾਡਾ ਸੀਨੀਅਰ ਬੁਲਾਰਾ ਪੁੱਜਿਆ ਹੈ। ਰਲ ਮਿਲ ਕੇ ਬੋਲਾਂ ਦੀ ਸਾਂਝ ਪਾਉਣੀ ਹੈ ਸਾਡੇ ਉਸਤਾਦ ਨੇ, ਕਿਉਂਕਿ ਮੈਚ ਇਸ ਤੋਂ ਬਾਅਦ ਦੇ ਵਿੱਚ ਜਿਹੜਾ ਹੋਣਾ ਹੈ ਉਹਨੂੰ ਬੂਟੇ ਬਾਈ ਛੋਟਾ ਮੈਚ ਨਹੀਂ ਕਹਿ ਸਕਦੀ, ਉਹ ਵੀ ਅੱਗ ਦੀਆਂ ਨਾੜਾਂ ਨੇ, ਐਵੇਂ ਨਹੀਂ ਘਰਿਆਲੇ ਦਾ ਪੇਚਾ ਦਦੇਹਰ ਸਾਹਿਬ ਨੇ ਪਾਇਆ।
ਲੈ ਲੈ।
ਇਹੋ ਜਿਹੇ ਮੈਚ ਕਈ ਵਾਰ ਪੰਜਾਹ ਸੱਠ ਹਜ਼ਾਰ ਰੁਪਏ ਦਾ ਜਿਹੜਾ ਮੈਚ ਹੋਵੇ ਨਾ, ਉਹਨੂੰ ਵੀ ਮੈਚ ਇਹਨਾਂ ਦਾ ਬੱਚਿਆਂ ਦਾ ਕੱਟਦਾ ਹੈ। ਜਦੋਂ ਵੀ ਮੈਚ ਹੁੰਦੇ, ਮੈਂ ਇਹਨਾਂ ਦੇ ਮੈਚ ਬਹੁਤ ਬੋਲਦਾ ਛੋਟੇ ਬੱਚਿਆਂ ਦੀ। ਮੁਕਾਬਲਾ ਸੋਹਣਾ ਸਖਤ ਪੈਂਦੀ ਛੋਟੇ ਨਾਗ ਦੀ ਕਬੱਡੀ। ਇੱਕ ਵਾਰੀ ਜਿਹੜੀਆਂ ਚੀਕਾਂ ਜਿਹੀਆਂ ਮਾਰਦਾ ਨਾ ਮੇਰਾ ਛੋਟਾ ਵੀਰ, ਇਹਨੂੰ ਥੋੜ੍ਹਾ ਜਿਹਾ ਬੰਦ ਕਰ ਦੇ। ਜਿਹੜੀਆਂ ਚੀਕਾਂ ਆਪਾਂ ਇਹ ਵੀ ਬੰਦ ਕਰਵਾ ਦੇਣੀਆਂ, ਸਾਊਂਡ ਬਹੁਤ ਪਿਆਰੀ ਹੈ। ਪਾਉ ਵੱਟਿਆ ਕਬੱਡੀ, ਵੱਜ ਜਿਹਦੀ ਹਿੱਕ ਦੇ ਵਿੱਚ ਵੱਜਣਾ ਹੈ, ਉਹ ਵੱਜ ਜਿਹਦੀ ਹਿੱਕ ਦੇ ਵਿੱਚ ਵੱਜਣਾ ਹੈ। ਹੋਰ ਘੇਰੀ ਨਾ ਪਿੱਛੇ ਖੜਿਆ ਕਰੋ, ਥੋੜਾ ਲਾਗੇ ਲੈ ਕੇ ਆ ਜਾਇਆ ਕਰੋ। ਇੱਥੋਂ ਇੱਥੋਂ ਕਰੋ ਸ਼ੁਰੂਆਤ। ਪਾ ਵੱਟਿਆ ਕਬੱਡੀ, ਦਦੇਹਰ ਸਾਹਿਬ ਵਾਲਾ ਵੱਟਾ ਕਬੱਡੀ ਪਾ ਰਿਹਾ, ਵੱਜ ਗਿਆ ਹਿੱਕ ਦੇ ਵਿੱਚ, ਆਓ ਵੱਜ ਗਿਆ ਹਿੱਕ ਦੇ ਵਿੱਚ, ਆਓ ਵੱਜ ਗਿਆ ਹਿੱਕ ਦੇ ਵਿੱਚ। ਕਿ ਜਿਹੜਾ ਤੀਰ ਨਿਸ਼ਾਨਿਓਂ ਖੁੰਝ ਜੇ, ਉਹ ਕਾਹਦਾ ਹਥਿਆਰ।
ਮਿੱਤਰੋ, ਕਬੱਡੀ ਬਹੁਤ ਸੋਹਣੀ ਚੱਲਣ ਡਈ ਆ ਤੇ ਮੈਂ ਨਾ ਛੱਡਣ ਨਹੀਂ ਦਿਆ ਮੁੰਡਾ ਉਹਨੂੰ।
ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰਜੇ ਵਾਰ, ਇਹ ਪਹਿਲਾ ਵਾਰ ਪਨਗੋਟੇ ਵਾਲੇ ਸਰਦਾਰ ਨੇ ਕੀਤਾ ਹੈ।
ਤੇ ਚਲੋ ਇਹ ਟਾਈਮ ਹੋ ਗਿਆ ਪੂਰਾ, ਪੱਟਾਂ ਤੇ ਥਾਪੀਆਂ ਮਾਰਦਾ ਮੁੰਡਾ।
ਆਹ ਮਾਰਦਾ ਪੱਟਾਂ ਤੇ ਥਾਪੀਆਂ ਗੱਭਰੂ, ਲਾ ਤਕੜਾ ਜੱਫਾ, ਬੱਲੇ ਬੱਲੇ ਕਰਵਾ ਦਿੱਤੀ ਹੈ।
ਤੇ ਗਾਇਸ, ਕਿੱਦਾਂ ਦਾ ਲੱਗਾ ਵਲੋਗ ਕਮੈਂਟ ਬਾਕਸ ਜ਼ਰੂਰ ਦੱਸਿਓ, ਤੇ ਐਦਾਂ ਦੇ ਵਲੋਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਹਜ਼ਾਰ ਸਬਸਕ੍ਰਾਈਬਰ ਦੇ ਬਹੁਤ ਜ਼ਿਆਦਾ ਨਜ਼ਦੀਕ ਆ, ਤੇ ਛੇਤੀ ਛੇਤੀ ਕਰ ਦਿਓ ਯਾਰ ਸਬਸਕ੍ਰਾਈਬਰ ਤੇ ਆਹ ਵੀਡੀਓ।
ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ। ਚੱਲ ਮੇਲੇ ਨੂੰ ਚੱਲੀਏ, ਹੋ ਰੌਣਕ ਹੋ ਜੂ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ।